ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਭ ਤੋਂ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦਾ ਜਨਮ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੰਜ ਪੁੱਤਰ ਸਨ ਤੇ ਇੱਕ ਧੀ ਸੀ, ਜਿਹਦਾ ਨਾਮ ਸੀ ਬੀਬੀ ਵੀਰੋ ਜੀ। ਪੰਜ ਪੁੱਤਰਾਂ ਦੇ ਵਿੱਚੋਂ ਸਭ ਤੋਂ ਵੱਡੇ ਨੇ ਬਾਬਾ ਗੁਰਦਿੱਤਾ ਜੀ ਤੇ ਸਭ ਤੋਂ ਛੋਟੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਬਾਬਾ ਗੁਰਦਿੱਤਾ ਜੀ ਜਿਹੜੇ ਨੇ, ਇਹਨਾਂ ਦਾ ਰੰਗ ਰੂਪ, ਨੈਣ ਨਕਸ਼ ਸਾਰਾ ਕੁਝ ਹੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਹੂਬਹੂ ਮੇਲ ਖਾਂਦਾ ਸੀ। ਬਾਬਾ ਗੁਰਦਿੱਤਾ ਜੀ ਜਿਹੜੇ ਨੇ, ਇਹਨਾਂ ਦੀ ਬਰਾਤ ਵੀ ਉਸੇ ਸ਼ਹਿਰ ਦੇ ਵਿੱਚ ਗਈ ਜਿਸ ਸ਼ਹਿਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਗਏ ਸਨ। ਉਸੇ ਸ਼ਹਿਰ ਬਰਾਤ ਜਾਂਦੀ ਹੈ ਬਾਬਾ ਗੁਰਦਿੱਤਾ ਜੀ ਦੀ। ਬਟਾਲੇ ਦੀ ਧਰਤੀ ਦੇ ਰਹਿਣ ਵਾਲੇ ਸਨ ਮਾਤਾ ਅਨੰਤੀ ਜੀ। ਤੇ ਅਨੰਤੀ ਜੀ ਦਾ ਜਿਹੜਾ ਨਾਮ ਸੀ, ਬਾਅਦ ਵਿੱਚ ਸਹੁਰੇ ਘਰ ਦੇ ਵਿੱਚ ਆਣ ਕੇ ਬਦਲ ਕੇ ਰੱਖਿਆ ਗਿਆ ਰਾਜ ਕੌਰ। ਰਾਜ ਕੌਰ ਜੀ ਦਾ ਵਿਆਹ ਸੰਨ 1623 ਦੇ ਵਿੱਚ ਬਾਬਾ ਗੁਰਦਿੱਤਾ ਜੀ ਦੇ ਨਾਲ ਹੋਇਆ। ਇਹਨਾਂ ਦੇ ਘਰ ਦੇ ਵਿੱਚ ਪਹਿਲੇ ਪੁੱਤਰ ਨੇ ਜਨਮ ਲਿਆ, ਜਿਹਦਾ ਨਾਮ ਸੀ ਧੀਰਮਲ। ਧੀਰਮਲ ਦਾ ਜਨਮ ਹੋਇਆ ਤੇ ਬਾਬਾ ਬੁੱਢਾ ਸਾਹਿਬ ਜੀ ਉਹਨੂੰ ਵੇਖ ਕੇ ਕਹਿੰਦੇ ਨੇ ਕਿ ਇਹ ਜਿਹੜਾ ਬੱਚਾ ਹੈ, ਇਹ ਕਪਟੀ ਹੈ, ਭਾਵ ਕਿ ਇਹ ਬੱਚਾ ਛਲ ਫਰੇਬ ਕਰੇਗਾ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਰਤਾਰਪੁਰ ਦੀ ਧਰਤੀ ਤੇ ਸਨ। ਉਹਨਾਂ ਨੂੰ ਖਬਰਾਂ ਮਿਲੀਆਂ, ਕੀਰਤਪੁਰ ਸਾਹਿਬ ਸਨ ਤੇ ਉਹਨਾਂ ਨੂੰ ਖਬਰਾਂ ਮਿਲੀਆਂ ਕਿ ਸਾਡੇ ਘਰ ਦੇ ਵਿੱਚ ਕਰਤਾਰਪੁਰ ਦੀ ਧਰਤੀ ਦੇ ਪੁੱਤਰ ਨੇ ਜਨਮ ਲਿਆ, ਪੋਤਰੇ ਨੇ ਜਨਮ ਲਿਆ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ, ਆਣ ਕੇ ਵੇਖਦੇ ਨੇ, ਪੋਤਰੇ ਨੂੰ ਵੇਖਦੇ ਨੇ, ਸਭ ਤੋਂ ਵੱਡਾ ਪੋਤਰਾ ਹੈ। ਤੇ ਵੇਖ ਕੇ ਕਹਿੰਦੇ ਨੇ ਕਿ ਇਸ ਧੀਰਮਲ ਨੂੰ ਵੇਖ ਕੇ ਤੇ ਇੰਜ ਲੱਗਦਾ ਹੈ ਕਿ ਜਿਵੇਂ ਸਾਡਾ ਤਾਇਆ ਪ੍ਰਿਥੀ ਚੰਦ ਹੀ ਦੁਬਾਰਾ ਜਨਮ ਲੈ ਕੇ ਸਾਡੇ ਘਰ ਦੇ ਵਿੱਚ ਆ ਗਿਆ ਹੋਵੇ, ਕਿਉਂਕਿ ਜੋ ਕੁਝ ਪ੍ਰਿਥੀ ਚੰਦ ਨੇ ਕੀਤਾ, ਉਹੀ ਕੁਝ ਇਹ ਧੀਰਮਲ ਕਰਦਾ ਰਿਹਾ। ਪ੍ਰਿਥੀ ਚੰਦ ਆਪਣੇ ਪਿਤਾ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਨਾਲ ਝਗੜਾ ਕਰਦਾ ਰਿਹਾ, ਸਾਰੀ ਉਮਰ ਆਪਣੇ ਭਰਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਈਰਖਾ ਕਰਦਾ ਰਿਹਾ, ਝਗੜਾ ਕਰਦਾ ਰਿਹਾ, ਆਪਣੇ ਭਤੀਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਰਵਾਉਣ ਦੀਆਂ ਚਾਲਾਂ ਚੱਲਦਾ ਰਿਹਾ। ਅੱਜ ਉਹੀਓ ਕੁਝ ਜਿਹੜਾ ਸੀ ਧੀਰਮਲ ਨੇ ਵੀ ਕਰਨਾ ਸ਼ੁਰੂ ਕੀਤਾ ਹੈ। ਆਪਣੇ ਭਰਾ ਗੁਰੂ ਹਰਿ ਸਾਹਿਬ ਜੀ ਨਾਲ ਈਰਖਾ ਧੀਰਮਲ ਨੇ ਵੀ ਕੀਤੀ।
ਪਿਤਾ ਦੇ ਨਾਲ ਵੀ ਝਗੜਾ ਕੀਤਾ। ਇੱਥੋਂ ਤੱਕ ਕਿ ਜਦੋਂ ਬਾਬਾ ਗੁਰਦਿੱਤਾ ਜੀ ਅਕਾਲ ਚਲਾਣਾ ਕਰਦੇ ਨੇ ਨਾ, ਤੇ ਧੀਰਮਲ ਉਹਨਾਂ ਦੇ ਅੰਤਿਮ ਸੰਸਕਾਰ ਤੇ ਵੀ ਨਹੀਂ ਸੀ ਪਹੁੰਚਿਆ। ਇੰਨਾ ਇਹਨੇ ਝਗੜਾ ਕੀਤਾ, ਈਰਖਾ ਕੀਤੀ। ਆਪਣੇ ਸਕੇ ਚਾਚੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਮਰਵਾਉਣ ਦੇ ਲਈ ਬਾਬੇ ਬਕਾਲੇ ਦੀ ਧਰਤੀ ਤੇ ਸ਼ੀਂਹ ਮਸੰਦ ਨੂੰ ਆਪਣੇ ਕੋਲੋਂ ਪੈਸੇ ਦਿੱਤੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਗੋਲੀ ਚਲਵਾਈ ਸੀ ਧੀਰਮਲ ਨੇ। ਸਕੇ ਚਾਚੇ ਲੱਗਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਧੀਰਮਲ ਦੇ, ਪਰ ਚਾਚੇ ਨੂੰ ਮਰਵਾਉਣ ਵਾਸਤੇ ਗੋਲੀ ਚਲਵਾਈ। ਕਾਰਨ ਇੱਕੋ ਸੀ ਕਿ ਮੈਂ 22 ਮੰਜੀਆਂ ਲਾ ਕੇ ਬਾਕੀ ਵੀ ਪਖੰਡੀ ਬੈਠੇ ਨੇ ਤੇ ਮੈਂ ਵੀ ਬੈਠਾ ਸੀ, ਪਰ ਹੁਣ ਸਾਨੂੰ ਕਿਸੇ ਨੇ ਪੁੱਛਣਾ ਨਹੀਂ, ਕਿਉਂਕਿ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜ਼ਾਹਰ ਹੋ ਚੁੱਕੇ ਨੇ। ਮੱਖਣ ਸ਼ਾਹ ਲੁਬਾਣੇ ਨੇ ਕਹਿ ਦਿੱਤਾ, ਸਾਚਾ ਗੁਰੂ ਲਾਧੋ ਰੇ। ਇਸੇ ਕਰਕੇ ਇਹਨੇ ਆਖਿਆ, ਇਸ ਚਾਚੇ ਨੂੰ ਮਰਵਾ ਦਈਏ ਤੇ ਗੁਰਤਾ ਗੱਦੀ ਦਾ ਵਾਰਸ ਮੈਂ ਹੀ ਬਣਾਂਗਾ। ਹਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਨਹੀਂ ਸੀ ਹੋਇਆ, ਕਿਉਂਕਿ ਪਤਾ ਸੀ ਘਰ ਦੇ ਵਿੱਚ ਵਾਰਸ ਹੀ ਕੋਈ ਨਹੀਂ ਹੋਇਆ, ਚਾਚੇ ਨੂੰ ਮਾਰ ਦਿੱਤਾ ਤੇ ਗੁਰਤਾ ਗੱਦੀ ਮੈਨੂੰ ਮਿਲੇਗੀ। ਗੋਲੀ ਚਲਵਾਈ, ਅਜਾਈਂ ਲੰਘ ਗਈ। ਮੱਖਣ ਸ਼ਾਹ ਲੁਬਾਣੇ ਨੂੰ ਪਤਾ ਲੱਗਾ, ਉਹਨੇ ਧੀਰਮਲ ਦਾ ਵੀ ਸੋਧਾ ਲਾਇਆ, ਬੜਾ ਕੁੱਟਿਆ, ਸਿੱਖਾਂ ਨੇ ਸਾਰਾ ਸਮਾਨ ਲੁੱਟ ਕੇ ਵਾਪਸ ਲੈ ਆਂਦਾ। ਮਹਾਰਾਜ ਕਹਿਣ ਲੱਗੇ, ਨਹੀਂ, ਧੀਰਮਲ ਨੂੰ ਛੱਡ ਦਿਓ। ਤੇ ਨਾਲ ਮਹਾਰਾਜ ਜੀ ਨੇ ਬਚਨ ਕਹੇ, ਭਲੇ ਧੀਰਮਲ, ਭਲੇ ਧੀਰਮਲ, ਭਲੇ ਧੀਰਮਲ, ਭਾਵ ਕਿ ਧੀਰਮਲ ਗੁਰੂ ਨਾਨਕ ਸਾਹਿਬ ਤੇਰਾ ਵੀ ਭਲਾ ਕਰਨ। ਵੇਖੋ, ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ ਕਿ ਭਾਵੇਂ ਦੁਸ਼ਮਣ ਵੀ ਚੱਲ ਕੇ ਆ ਜੇ ਨਾ, ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਕਦੇ ਉਹਨੂੰ ਵੀ ਬਦਦੁਆ ਨਹੀਂ ਦਿੱਤੀ ਜਾਂਦੀ, ਉਹਦਾ ਭਲਾ ਹੀ ਮੰਗਿਆ ਜਾਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਲੜਦੇ ਨੇ, ਪੈਂਦੇ ਖਾਂ ਨੂੰ ਕਹਿੰਦੇ ਨੇ ਕਿ ਪੈਂਦੇ ਖਾਂ, ਪਹਿਲਾ ਵਾਰ ਤੂੰ ਕਰ। ਵਾਰ ਕੀਤਾ ਤੇ ਸਤਿਗੁਰੂ ਜੀ ਕਹਿੰਦੇ ਨੇ, ਪੈਂਦੇ ਖਾਂ, ਵਾਰ ਇੰਜ ਨਹੀਂ, ਇੰਜ ਕਰੀਦਾ ਹੈ। ਸਤਿਗੁਰੂ ਜੀ ਦੁਸ਼ਮਣ ਨੂੰ ਵੀ ਜੰਗ ਦੇ ਮੈਦਾਨ ਦੇ ਵਿੱਚ ਲੜਨ ਦੇ ਢੰਗ ਸਿਖਾਉਂਦੇ ਨੇ। ਇਹ ਕੰਮ ਕੋਈ ਕਰਦਾ ਨਹੀਂ। ਦੁਸ਼ਮਣ ਨੂੰ ਹਰਾਉਣ ਦੇ ਵਾਸਤੇ ਚਾਲਾਂ ਤੇ ਚੱਲੀਆਂ ਜਾਂਦੀਆਂ ਨੇ, ਪਰ ਦੁਸ਼ਮਣ ਨੂੰ ਜੰਗ ਜਿੱਤਣ ਵਾਸਤੇ ਤਰੀਕੇ ਕਰਤੱਵ ਕੋਈ ਨਹੀਂ ਸਿਖਾਉਂਦਾ ਹੁੰਦਾ। ਪਰ ਗੁਰੂ ਨਾਨਕ ਦੇ ਘਰ ਦੀ ਵਡਿਆਈ ਐਡੀ ਮਹਾਨ ਹੈ ਕਿ ਗੁਰੂ ਸਾਹਿਬ ਦੁਸ਼ਮਣ ਨੂੰ ਵੀ ਦੁਸ਼ਮਣ ਨਹੀਂ ਮੰਨਦੇ। ਬਾਣੀ ਦਾ ਵੀ ਬਚਨ ਹੈ, ਮਹਾਰਾਜ ਕਹਿੰਦੇ ਨੇ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਜਿਸ ਬੰਦੇ ਦੇ ਅੰਦਰ ਈਰਖਾ ਹੋਵੇ, ਜਿਸ ਬੰਦੇ ਦੇ ਅੰਦਰ ਮਨ ਦੇ ਵਿੱਚ ਗੁੱਸੇ ਦੀ ਭਾਵਨਾ, ਝਗੜੇ ਦੀ ਭਾਵਨਾ ਹੋਵੇ, ਵੈਰ ਪੁਣੇ ਦੀ ਭਾਵਨਾ ਹੋਵੇ, ਬਾਣੀ ਕਹਿੰਦੀ ਹੈ ਕਿ ਉਸ ਬੰਦੇ ਦਾ ਕਦੇ ਭਲਾ ਨਹੀਂ ਹੁੰਦਾ। ਤੇ ਗੁਰੂ ਸਾਹਿਬ ਨੇ ਕਦੇ ਕਿਸੇ ਦੇ ਨਾਲ ਬੁਰਾ ਨਹੀਂ ਕੀਤਾ, ਕਦੇ ਕਿਸੇ ਦੇ ਨਾਲ ਵੈਰ ਨਹੀਂ ਕਮਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜੀਆਂ, ਪਰ ਸਤਿਗੁਰੂ ਜੀ ਕਹਿੰਦੇ ਨੇ, ਮੇਰਾ ਦਿਲ ਨਹੀਂ ਕਰਦਾ ਮੈਂ ਕਿਸੇ ਦੇ ਨਾਲ ਜੰਗ ਕਰਾਂ, ਮੈਂ ਮੈਦਾਨੇ ਜੰਗ ਦੇ ਵਿੱਚ ਤਲਵਾਰ ਲੈ ਕੇ ਆਵਾਂ, ਮੇਰਾ ਆਪਣਾ ਦਿਲ ਨਹੀਂ ਕਰਦਾ। हम खुद नहीं चाहते कि किसी से जंग हो, हाँ उनसे हम जंग जरूर लड़ेंगे जिन्हें ਲੜਨੇ ਕੀ ਉਮੰਗ ਹੋ। ਦਿਲ ਨਹੀਂ ਕਰਦਾ ਕਿਸੇ ਤੇ ਵਾਰ ਕਰੀਏ, ਪਰ ਕੋਈ ਜ਼ਾਲਮ ਸਾਡੇ ਤੇ ਚੜ੍ਹ ਕੇ ਆਵੇ, ਸਾਡੀਆਂ ਇੱਜ਼ਤਾਂ ਨੂੰ ਹੱਥ ਪਾਵੇ, ਸਾਡੀਆਂ ਜ਼ਮੀਨਾਂ ਤੇ ਆਣ ਕੇ ਕਬਜ਼ੇ ਕਰੇ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਉਹਨਾਂ ਦੇ ਨਾਲ ਜੰਗ ਮੈਂ ਜ਼ਰੂਰ ਕਰਾਂਗਾ। ਮੈਂ ਤਲਵਾਰ ਐਵੇਂ ਸ਼ੌਂਕ ਦੇ ਨਾਲ ਨਹੀਂ ਚੁੱਕਦਾ। ਸਤਿਗੁਰੂ ਜੀ ਨੇ ਜ਼ਫਰਨਾਮੇ ਦੇ ਵਿੱਚ ਲਿਖਿਆ ਸੀ ਕਿ ਬੇਲਾਚਾਰਗੀ ਆਮਦਦ, ਮੈਂ ਲਾਚਾਰਗੀ ਦੇ ਵਿੱਚ ਤਲਵਾਰ ਚੁੱਕੀ ਹੈ, ਕੋਈ ਸ਼ੌਂਕ ਦੇ ਨਾਲ ਤੀਰ ਨਹੀਂ ਚਲਾਉਂਦਾ। ਮੈਨੂੰ ਲਾਚਾਰ ਕੀਤਾ ਗਿਆ, ਮੈਨੂੰ ਮਜਬੂਰ ਕੀਤਾ ਗਿਆ ਜੰਗ ਦੇ ਮੈਦਾਨ ਦੇ ਵਿੱਚ ਆਉਣ ਵਾਸਤੇ। ਤੇ ਸਤਿਗੁਰੂ ਜੀ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਆਉਂਦੇ ਸੀ ਨਾ, ਸਰਸਾ ਦੇ ਕੰਢੇ ਤੇ ਆਣ ਕੇ ਆਸਾ ਦੀ ਵਾਰ ਦਾ ਪਾਠ ਕੀਤਾ, 10 ਲੱਖ ਮੁਲਕਈਆ ਚੜ੍ਹ ਕੇ ਵੀ ਆਇਆ। ਤੇ ਉਸ ਸਮੇਂ ਸਤਿਗੁਰੂ ਜੀ ਆਸਾ ਦੀ ਵਾਰ ਦਾ ਕੀਰਤਨ ਕਰਦੇ ਨੇ। ਸਮਾਪਤੀ ਹੋਈ ਤੇ ਜਦੋਂ ਹੀ ਆਸਾ ਦੇ ਵਾਰ ਦੀ ਸਮਾਪਤੀ ਹੋਈ ਨਾ ਕੀਰਤਨ ਦੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਮਿਆਨ ਦੇ ਵਿੱਚੋਂ ਤਲਵਾਰ ਕੱਢ ਕੇ ਜੰਗ ਦੇ ਮੈਦਾਨ ਦੇ ਵਿੱਚ ਆਉਂਦੇ ਨੇ। ਜਦੋਂ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਆਏ ਤੇ 10 ਲੱਖ ਵਜ਼ੀਰ ਖਾਨ ਦੀ ਜਿਹੜੀਆਂ ਫੌਜਾਂ ਨੇ ਉਹਨਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਕਹਤੇ ਥੇ ਕਿ ਗੁਰੂ ਗੋਬਿੰਦ ਕੀ ਤਲਵਾਰ ਜਬ ਨਿਕਲਤੀ ਹੈ। ਉਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਲਵਾਰ ਵੈਸੇ ਤੇ ਮਿਆਨ ਦੇ ਵਿੱਚੋਂ ਕੱਢਦੇ ਨਹੀਂ, ਜੰਗ ਦੇ ਮੈਦਾਨ ਦੇ ਵਿੱਚ ਆਉਂਦੇ ਨਹੀਂ, ਪਰ ਕਹਿੰਦੇ ਨੇ ਕਿ ਜਦੋਂ ਆਉਂਦੇ ਨੇ ਨਾ ਤਾਂ ਉਹ ਕਈਆਂ ਦੇ ਸਿਰ ਲਾਹ ਕੇ ਉਹਨਾਂ ਦੀ ਤਲਵਾਰ ਫੇਰ ਵਾਪਸ ਮੁੜਦੀ ਹੈ, ਉਂਝ ਉਹਨਾਂ ਦੀ ਤਲਵਾਰ ਵਾਪਸ ਨਹੀਂ ਜਾਂਦੀ, ਕਈਆਂ ਹਜ਼ਾਰਾਂ ਦੇ ਸਿਰ ਲਾਹ ਕੇ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਨੇ ਮੈਂ ਸ਼ੌਕ ਦੇ ਲਈ ਜੰਗ ਨਹੀਂ ਲੜਦਾ, ਮੈਂ ਕਿਸੇ ਦੀ ਜ਼ਮੀਨ ਨੱਪਣ ਵਾਸਤੇ, ਕੋਈ ਕਿਲ੍ਹੇ ਤੇ ਕਬਜ਼ਾ ਕਰਨ ਵਾਸਤੇ ਜੰਗ ਨਹੀਂ ਲੜਦਾ, ਮਜਬੂਰੀ ਦੇ ਵਿੱਚ ਲੜਨੀਆਂ ਪੈਂਦੀਆਂ ਨੇ। ਅੱਜ ਕਹਿੰਦੇ ਨੇ ਕਿ ਬਾਬਾ ਗੁਰਦਿੱਤਾ ਜੀ ਦੇ ਘਰ ਧੀਰਮਲ ਦਾ ਜਨਮ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ ਸਾਡੇ ਤਾਇਆ ਪ੍ਰਿਥੀ ਚੰਦ ਵਰਗਾ ਲੱਗਦਾ ਹੈ, ਉਹਨਾਂ ਵਰਗਾ ਕਪਟੀ ਲੱਗਦਾ ਹੈ, ਉਹਨਾਂ ਵਰਗਾ ਚਲਾਕ ਲੱਗਦਾ ਹੈ। ਸਮਾਂ ਬੀਤਿਆ, ਬਾਬਾ ਪ੍ਰਿਥੀ ਚੰਦ ਜੀ ਜਵਾਨ ਹੁੰਦੇ ਜਾਂਦੇ ਨੇ। ਸਮਾਂ ਬੀਤਿਆ ਤੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਉੱਪਰ ਲਾਹੌਰ ਤੋਂ ਮੁਖਲਿਸ ਖਾਂ ਫੌਜ ਚੜ੍ਹਾਈ ਕਰਕੇ ਅੰਮ੍ਰਿਤਸਰ ਲੈ ਕੇ ਆਇਆ। ਇਹ ਪਹਿਲੀ ਜੰਗ ਹੋਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ। ਇਹ ਜੰਗ ਜਿਹੜੀ ਹੋਈ ਸਨ 1669 ਦੇ ਵਿੱਚ ਹੋਈ, 29 ਦੇ ਵਿੱਚ ਇਹ ਜੰਗ ਹੋਈ। ਇਹ ਜਿਹੜੀ ਜੰਗ ਹੋਈ ਇਸ ਤੋਂ ਦੂਜੇ ਦਿਨ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਧੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੋਣਾ ਸੀ। ਉਧਰੋਂ ਮੁਖਲਿਸ ਖਾਂ ਫੌਜ ਲੈ ਕੇ ਆਇਆ ਤੇ ਸਤਿਗੁਰੂ ਜੀ ਨੇ ਬੜੀ ਬਹਾਦਰੀ ਦੇ ਨਾਲ ਜੰਗ ਕੀਤੀ। ਝਬਾਲ ਦੀ ਧਰਤੀ ਤੇ ਆਣ ਕੇ ਆਪਣੀ ਧੀ ਦੇ ਆਨੰਦ ਕਾਰਜ ਵੀ ਕਰਵਾਏ, ਫਤਿਹ ਹੋਈ ਜੰਗ ਦੇ ਮੈਦਾਨ ਦੇ ਵਿੱਚ। ਸਮਾਂ ਬੀਤਿਆ, ਦੂਜੀ ਜੰਗ ਹੋਈ, ਉਹ ਵੀ ਜੰਗ ਸਨ 1629 ਦੇ ਅੰਦਰ ਸਤੰਬਰ ਦੇ ਮਹੀਨੇ ਦੇ ਵਿੱਚ ਹੋਈ। ਉਹ ਜਿਹੜੀ ਜੰਗ ਸੀ, ਉਸ ਜੰਗ ਦਾ ਜਿਹੜਾ ਕਾਰਨ ਬਣਿਆ, ਜਲੰਧਰ ਦਾ ਸੂਬੇਦਾਰ ਫੌਜ ਲੈ ਕੇ ਆਇਆ ਤੇ ਇਹਨਾਂ ਨੇ ਕਹਿੰਦੇ ਨੇ ਸਤਿਗੁਰੂ ਜੀ ਤੇ ਹਮਲਾ ਕੀਤਾ। ਮਹਾਰਾਜ ਨੇ ਡਟ ਕੇ ਮੁਕਾਬਲਾ ਕੀਤਾ, ਇੱਥੇ ਵੀ ਫਤਿਹ ਹੋਈ। 29 ਸਨ ਬੀਤੀ ਤੇ ਅੱਗੇ ਸਨ 1630 ਸਨ ਆਈ। ਇਸ ਸਨ ਦੇ ਵਿੱਚ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਬਾਬਾ ਗੁਰਦਿੱਤਾ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਹਦਾ ਨਾਮ ਰੱਖਿਆ ਗਿਆ ਹਰਿ ਰਾਇ ਸਾਹਿਬ ਜੀ। ਇਹਨਾਂ ਦਾ ਜਨਮ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ। ਧੀਰਮਲ ਦਾ ਜਨਮ ਆਪਣੇ ਲਾਗੇ ਕਰਤਾਰਪੁਰ ਹੋਇਆ ਸੀ ਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦਾ ਜਨਮ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ। ਸਮਾਂ ਬੀਤਦਾ ਗਿਆ ਤੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਪੋਤਰੇ ਵੱਲ ਵੇਖਦੇ ਨੇ, ਗੁਰੂ ਹਰਿ ਰਾਇ ਸਾਹਿਬ ਮਹਾਰਾਜ ਵੱਲ, ਤੇ ਵੇਖ ਕੇ ਕਹਿੰਦੇ ਨੇ ਕਿ ਇਹ ਵੱਡੀ ਵਸਤੂ ਦਾ ਵਪਾਰੀ ਬਣ ਕੇ ਆਇਆ ਹੈ। ਭਾਵ ਇਹ ਸੀ ਕਿ ਇਹ ਨਾਮ ਦਾ ਵਪਾਰੀ ਬਣ ਕੇ ਆਇਆ ਹੈ। ਇਹ ਕਿਸੇ ਦੇ ਕਬਜ਼ਾ ਕਰਨ ਨਹੀਂ, ਕਿਸੇ ਦੇ ਨਾਲ ਕਪਟੀ ਕਰਨ ਨਹੀਂ, ਕਿਸੇ ਦੇ ਨਾਲ ਫਰੇਬ ਕਰਨ ਨਹੀਂ ਆਇਆ। ਇਹ ਤੇ ਨਾਮ ਨੂੰ ਵਿਹਾਜਣ ਵਾਸਤੇ ਆਇਆ ਹੈ, ਇਹ ਸੇਵਾ ਕਰਨ ਵਾਸਤੇ ਆਇਆ ਹੈ। ਸਮਾਂ ਬੀਤਦਾ ਗਿਆ, ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਥੋੜੇ ਜਿਹੇ ਵੱਡੇ ਹੋਏ ਨੇ। ਸਾਖੀ ਆਪਾਂ ਸਾਰਿਆਂ ਨੇ ਸੁਣੀ ਕਿ ਸਤਿਗੁਰੂ ਜੀ ਤੁਰੇ ਜਾਂਦੇ ਨੇ, ਫੁੱਲ ਟੁੱਟ ਕੇ ਡਿੱਗ ਗਿਆ ਤੇ ਉਦਾਸ ਹੁੰਦੇ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੋਤਰੇ ਵੱਲ ਵੇਖ ਕੇ ਕਹਿੰਦੇ ਨੇ ਕਿ ਬੱਚੇ ਕੀ ਗੱਲ, ਉਦਾਸ ਕਿਉਂ? ਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਮੈਂ ਤੁਰਿਆ ਜਾਂਦਾ ਸੀ, ਮੇਰੇ ਚੋਲੇ ਦੇ ਨਾਲ ਅੜ ਕੇ ਫੁੱਲ ਟੁੱਟ ਗਿਆ, ਮੈਂ ਜੋੜਨ ਦੀ ਕੋਸ਼ਿਸ਼ ਕਰਦਾ ਜੁੜਦਾ ਨਹੀਂ, ਤੇ ਮੈਨੂੰ ਬੜਾ ਬੁਰਾ ਲੱਗਾ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਬੱਚੇ ਜੇ ਤੁਰਦੇ ਹੋ ਨਾ, ਚੋਲੇ ਵੱਡੇ ਪਾਏ ਨੇ ਤੇ ਦਾਮਨ ਸੰਕੋਚ ਕੇ ਚੱਲਣਾ ਚਾਹੀਦਾ ਹੈ। ਭਾਵ ਇਹ ਸੀ ਕਿ ਤੁਹਾਡੇ ਤੁਰਨ ਦੇ ਨਾਲ ਕਦੇ ਕੋਈ ਤੁਹਾਡੇ ਪੈਰਾਂ ਦੇ ਥੱਲੇ ਗਰੀਬ ਮਜ਼ਲੂਮ ਨਾ ਲਤਾੜਿਆ ਜਾਵੇ, ਤੁਹਾਡੇ ਬੋਲਣ ਦੇ ਨਾਲ ਕਦੇ ਕਿਸੇ ਦਾ ਦਿਲ ਨਹੀਂ ਟੁੱਟਣਾ ਚਾਹੀਦਾ। ਇੰਨਾ ਪ੍ਰੇਮ ਦੇ ਨਾਲ ਬੋਲਣਾ ਚਾਹੀਦਾ ਹੈ। ਨਾਮ ਰੱਬ ਦਾ ਜਪੀਏ ਤੇ ਮਨ ਦੇ ਵਿੱਚ ਈਰਖਾ ਹੋਵੇ, ਮਹਾਰਾਜ ਕਹਿੰਦੇ ਨੇ ਗੱਲਾਂ ਵਾਰਾ ਨਹੀਂ ਖਾਂਦੀਆਂ। ਨਾਮ ਜਪਣ ਵਾਲਿਆਂ ਨੂੰ ਹਮੇਸ਼ਾ ਮਿੱਠਾ ਬੋਲਣਾ ਚਾਹੀਦਾ, ਕਿਉਂਕਿ ਰੱਬ ਹਮੇਸ਼ਾ ਹੀ ਮਿੱਠਾ ਬੋਲਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਣ ਥਕੀ ਜੀ ਉਹ ਕਦੇ ਨਾ ਬੋਲੇ ਕੌੜਾ। ਰੱਬ ਕਦੇ ਕੌੜਾ ਨਹੀਂ ਬੋਲਦਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨ ਹੈ। ਉਹ ਕਦੇ ਕੌੜਾ ਬੋਲਣਾ ਤੇ ਜਾਣਦਾ ਹੀ ਨਹੀਂ, ਮਿੱਠਾ ਬੋਲਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਰੱਬ ਦਾ ਨਾਮ ਜਪਣ ਵਾਲਿਆਂ ਨੂੰ ਵੀ ਮਿੱਠਾ ਬੋਲਣਾ ਚਾਹੀਦਾ ਹੈ। ਸਮਾਂ ਬੀਤਦਾ ਗਿਆ, ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜਵਾਨ ਹੁੰਦੇ ਜਾਂਦੇ ਨੇ।
ਇਧਰੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਮੇਸ਼ਾ ਆਪਣੇ ਛੋਟੇ ਪੋਤਰੇ ਨੂੰ ਆਪਣੇ ਨਾਲ ਰੱਖਦੇ ਨੇ, ਪੜ੍ਹਾਈ ਲਿਖਾਈ ਨਾਲ ਕੀਤੀ ਗਈ। ਇੱਥੋਂ ਤੱਕ ਕਿ ਗੁਰੂ ਸਾਹਿਬ ਜਦੋਂ ਸ਼ਿਕਾਰ ਖੇਡਣ ਜਾਂਦੇ ਨੇ ਤਾਂ ਵੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨਾਲ ਜਾਂਦੇ ਨੇ। ਜਦੋਂ ਮਹਾਰਾਜ ਪ੍ਰਸ਼ਾਦਾ ਛਕਦੇ ਨੇ ਤਾਂ ਵੀ ਆਪਣੇ ਨਾਲ ਛਕਾਉਂਦੇ ਨੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰੂ ਜੀ ਕਥਾ ਕਰਨ ਲੱਗਦੇ ਨੇ ਤਾਂ ਵੀ ਆਪਣੇ ਨਾਲ ਆਪਣੇ ਪੋਤਰੇ ਨੂੰ ਬਿਠਾ ਲੈਂਦੇ ਨੇ। ਸਮਾਂ ਬੀਤਦਾ ਗਿਆ, ਸੰਨ 1632 ਦੇ ਅੰਦਰ ਤੀਜੀ ਜੰਗ ਹੋਈ। ਇਹ ਜਿਹੜੀ ਜੰਗ ਸੀ, ਇਹ ਲੱਲਾ ਬੇਗ ਚੜ੍ਹਾਈ ਕਰਕੇ ਆਇਆ। ਲੱਲਾ ਬੇਗ ਜਿਹੜਾ ਸੀ, ਕਾਬਲ ਦੀ ਸੰਗਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵਾਸਤੇ ਦੋ ਘੋੜੇ ਖਰੀਦ ਕੇ ਲਿਆਈ। ਉਹਨਾਂ ਸਮਿਆਂ ਦੇ ਅੰਦਰ ਇੱਕ ਘੋੜੇ ਦੀ ਜਿਹੜੀ ਕੀਮਤ ਸੀ ਉਹ 1.5 ਲੱਖ ਰੁਪਈਆ ਸੀ। ਅੱਜ ਦੇ ਕਈ ਕਰੋੜਾਂ ਬਣਨਗੇ। 1.5 ਲੱਖ ਦਾ ਇੱਕ ਘੋੜਾ ਲਿਆਂਦਾ ਤੇ 3 ਲੱਖ ਦੇ ਦੋ ਘੋੜੇ ਖਰੀਦ ਕੇ ਲਿਆਂਦੇ। ਸੰਗਤਾਂ ਆ ਰਹੀਆਂ ਸਨ ਤੇ ਲੱਲਾ ਬੇਗ ਦੀਆਂ ਫੌਜਾਂ ਨੇ ਉਹ ਘੋੜੇ ਖੋਹ ਲਏ, ਲਾਹੌਰ ਲੈ ਕੇ ਗਏ। ਇਧਰੋਂ ਸੰਗਤਾਂ ਜਿਹੜੀਆਂ ਸਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਆਈਆਂ, ਬੜੀਆਂ ਉਦਾਸ, ਆਣ ਕੇ ਮੱਥਾ ਟੇਕਿਆ, ਬੇਨਤੀ ਕੀਤੀ, ਮਹਾਰਾਜ ਭੇਟਾ ਲੈ ਕੇ ਆ ਰਹੇ ਸੀ, ਤੁਸੀਂ ਕਿਹਾ ਕਿ ਸਾਨੂੰ ਘੋੜੇ ਭੇਟ ਕਰੋ, ਸ਼ਸਤਰ ਭੇਟ ਕਰੋ, ਜਵਾਨੀਆਂ ਭੇਟ ਕਰੋ, ਅਸੀਂ ਪੈਸੇ ਨਹੀਂ ਲੈ ਕੇ ਆਏ, ਅਸੀਂ ਘੋੜੇ ਲੈ ਕੇ ਆਏ ਸੀ। ਮਹਾਰਾਜ ਉਹਨਾਂ ਨੇ ਘੋੜੇ ਖੋਹ ਲਏ ਨੇ। ਤੇ ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੁਸੀਂ ਲੈ ਕੇ ਆਏ, ਸਮਝ ਲਓ ਤੁਹਾਡੀ ਭੇਟਾ ਸਾਡੇ ਤੱਕ ਪਹੁੰਚ ਗਈ, ਤੁਸੀਂ ਉਦਾਸ ਨਹੀਂ ਹੋਣਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਉੱਥੇ ਫਿਰ ਮਹਾਰਾਜ ਜੀ ਨੇ ਬਚਨ ਕੀਤਾ, ਕੋਈ ਐਸਾ ਸਿੱਖ ਉੱਠੇ ਜਿਹੜਾ ਸਾਡੇ ਘੋੜੇ ਲੈ ਕੇ ਆਵੇ। ਸਾਰੀ ਸੰਗਤ ਦੇ ਵਿੱਚੋਂ ਬਹਾਦਰ ਬਾਬਾ ਬਿਧੀ ਚੰਦ, ਜਿਹੜੇ ਸੁਰ ਸਿੰਘ ਦੀ ਧਰਤੀ ਦੇ ਰਹਿਣ ਵਾਲੇ ਸਨ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਗੁਰੂ ਘਰ ਦੇ ਵਿੱਚ ਆਏ ਬਾਬਾ ਅਦਲੀ ਜੀ ਦੇ ਕਰਕੇ ਗੁਰੂ ਘਰ ਦੇ ਅਨਿਲ ਸੇਵਕ ਬਣੇ। ਉੱਠ ਕੇ ਖੜੇ ਹੋਏ, ਕਹਿਣ ਲੱਗੇ, ਮਹਾਰਾਜ ਥਾਪੜਾ ਦਿਓ ਤੇ ਘੋੜੇ ਜ਼ਰੂਰ ਲੈ ਕੇ ਆਵਾਂਗਾ। ਮਹਾਰਾਜ ਨੇ ਥਾਪੜਾ ਦਿੱਤਾ। ਬਹਾਦਰ ਬਾਬਾ ਬਿਧੀ ਚੰਦ ਲਾਹੌਰ ਜਾਂਦੇ ਨੇ। ਪਹਿਲੀ ਵਾਰ ਘਾਹੀ ਬਣ ਕੇ ਗਏ ਤੇ ਘੋੜਾ ਵਾਪਸ ਲੈ ਕੇ ਆਏ। ਦੂਜੀ ਵਾਰ ਜਾਂਦੇ ਨੇ, ਨਜੂਮੀ ਬਣ ਕੇ ਜਾਂਦੇ ਨੇ। ਜਾ ਕੇ ਉੱਥੇ ਫੇਰ ਘੋੜੇ ਦੇ ਕੋਲ ਜਾਂਦੇ ਨੇ, ਘੋੜੇ ਤੇ ਸਵਾਰ ਹੁੰਦੇ ਨੇ, ਘੋੜੇ ਨੂੰ ਅੱਡੀ ਲਾਉਂਦੇ ਨੇ ਤੇ ਨਾਲ ਲੱਲਾ ਬੇਗ ਨੂੰ ਕਹਿ ਕੇ ਆਉਂਦੇ ਨੇ ਕਿ ਘੋੜੇ ਤੇਰੇ ਨਹੀਂ, ਪਹਿਲਾ ਘੋੜਾ ਵੀ ਮੈਂ ਲੈ ਕੇ ਗਿਆ ਸੀ ਤੇ ਦੂਜਾ ਘੋੜਾ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਿੱਖ ਬਣ ਕੇ ਬਹਾਦਰ ਬਾਬਾ ਬਿਧੀ ਚੰਦ ਲੈ ਕੇ ਚੱਲਿਆ। ਜੇ ਤੇਰੀਆਂ ਫੌਜਾਂ ਦੇ ਵਿੱਚ ਦਮ ਹੈ ਤੇ ਮੈਨੂੰ ਰੋਕ ਕੇ ਦਿਖਾਇਆ ਜੇ। ਅੱਜ ਕਹਿੰਦੇ ਨੇ ਬਹਾਦਰ ਬਾਬਾ ਬਿਧੀ ਚੰਦ ਨੇ ਘੋੜੇ ਨੂੰ ਅੱਡੀ ਲਾਈ, ਕਹਿੰਦੇ ਨੇ ਕੰਧ ਤੇ ਚੜ੍ਹਾ ਲਿਆ ਘੋੜੇ ਨੂੰ, ਥੱਲੇ ਰਾਵੀ ਦਰਿਆ ਵਗਦਾ ਸੀ ਤੇ ਘੋੜੇ ਨੂੰ ਕਹਿੰਦੇ ਨੇ ਕਿ ਇਹਨਾਂ ਨੇ ਅੱਡੀ ਲਾ ਕੇ ਉਸ ਰਾਵੀ ਦਰਿਆ ਦੇ ਵਿੱਚ ਛਾਲ ਮਰਵਾਈ।
ਤੇ ਸਣੇ ਘੋੜੇ ਦੇ ਦਰਿਆ ਨੂੰ ਤੈਰਦਿਆਂ ਹੋਇਆਂ ਇੱਧਰਲੇ ਪਾਸੇ ਆਏ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਲਿਆਣ ਕੇ ਦੂਜਾ ਘੋੜਾ ਵੀ ਭੇਟ ਕਰ ਦਿੱਤਾ। ਮਹਾਰਾਜ ਬੜੇ ਖੁਸ਼ ਹੋਏ, ਬੜੀਆਂ ਅਸੀਸਾਂ ਦਿੱਤੀਆਂ। ਲੱਲਾ ਬੇਗ ਨੇ ਆਪਣੀ ਬੇਇੱਜ਼ਤੀ ਸਮਝੀ ਤੇ ਸੰਨ 1632 ਦੇ ਵਿੱਚ ਉਹ ਵੀ ਚੜ੍ਹਾਈ ਕਰਕੇ ਆਇਆ। ਸਤਿਗੁਰੂ ਜੀ ਦੇ ਨਾਲ ਤੀਜੀ ਜੰਗ ਹੋਈ ਤੇ ਉਹਦੇ ਵਿੱਚ ਵੀ ਮਹਾਰਾਜ ਫਤਿਹ ਹਾਸਲ ਕਰਦੇ ਨੇ। ਚੌਥੀ ਜੰਗ ਜਿਹੜੀ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਅਖੀਰਲੀ ਜੰਗ ਸੀ। ਇਹ ਜੰਗ ਆਪਣੇ ਲਾਗੇ ਕਰਤਾਰਪੁਰ ਸਾਹਿਬ ਹੋਈ। ਇਹਦਾ ਕਾਰਨ ਸੀ ਪੈਂਦੇ ਖਾਂ। ਪੈਂਦੇ ਖਾਂ ਜਿਹੜਾ ਸੀ ਉਹਦੇ ਮਨ ਦੇ ਵਿੱਚ ਵੀ ਈਰਖਾ ਜਾਗੀ। ਇਧਰੋਂ ਜਿਹੜਾ ਸੀ ਲਾਹੌਰ ਦਾ ਗਵਰਨਰ ਬਣਿਆ, ਨਵਾਬ ਬਣਿਆ, ਉਹਦਾ ਨਾਮ ਸੀ ਵਜ਼ੀਰ ਖਾਨ। ਇਹ ਵਜ਼ੀਰ ਖਾਨ ਉਹ ਨਹੀਂ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਂਦਾ ਹੈ, ਇਹ ਉਹ ਨਹੀਂ ਸੀ, ਇਹ ਹੋਰ ਸੀ। ਲਾਹੌਰ ਦਾ ਨਵਾਬ ਵਜ਼ੀਰ ਖਾਨ ਸੀ, ਪਰ ਗੁਰੂ ਘਰ ਦਾ ਸ਼ਰਧਾਲੂ ਸੀ। ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ ਸ਼ਾਹਜਹਾਨ। ਸ਼ਾਹਜਹਾਨ ਨੂੰ ਖਬਰਾਂ ਪਹੁੰਚੀਆਂ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੰਜਾਬ ਦੀ ਧਰਤੀ ਤੇ ਘੋੜਸਵਾਰੀ ਕਰਦੇ ਨੇ, ਕਲਗੀ ਲਾਉਂਦੇ ਨੇ, ਅਕਾਲ ਤਖਤ ਬਣਾਇਆ, ਉਹ ਫੌਜਾਂ ਲੈ ਕੇ ਪੰਜਾਬ ਆਉਣ ਲੱਗਾ। ਪਰ ਵਜ਼ੀਰ ਖਾਨ ਨੇ ਕਹਿੰਦੇ ਨੇ ਕਿ ਉਹਨੂੰ ਚਿੱਠੀ ਲਿਖ ਕੇ ਭੇਜੀ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੁਝ ਗਲਤ ਨਹੀਂ ਕਰ ਰਹੇ, ਉਹ ਤੇ ਫਕੀਰ ਨੇ ਤੇ ਫਕੀਰਾਂ ਦਾ ਤੇ ਬਾਦਸ਼ਾਹ ਦਾ ਝਗੜਾ ਹੁੰਦਾ ਚੰਗਾ ਨਹੀਂ ਲੱਗਦਾ, ਫਕੀਰ ਜਿੱਤ ਜਾਏਗਾ, ਤੁਸੀਂ ਫੌਜ ਲੈ ਕੇ ਨਾ ਆਓ। ਭਾਵੇਂ ਕਿ ਦੋਖੀਆਂ ਨੇ ਕਈ ਚਿੱਠੀਆਂ ਲਿਖੀਆਂ, ਪਰ ਸ਼ਾਹਜਹਾਨ ਬਾਦਸ਼ਾਹ ਸੀ, ਵੱਡਾ ਮੰਤਰੀ ਆਪਣੇ ਸਰਕਾਰੀ ਅਧਿਕਾਰੀਆਂ ਦੀ ਗੱਲ ਮੰਨੇਗਾ, ਆਮ ਬੰਦੇ ਦੀ ਛੇਤੀ ਗੱਲ ਨਹੀਂ ਮੰਨਦਾ। ਪਰ ਨਵਾਬ ਵਜ਼ੀਰ ਖਾਨ ਨੇ ਚਿੱਠੀਆਂ ਭੇਜੀਆਂ ਕਿ ਕੋਈ ਗੱਲ ਨਹੀਂ, ਕੁਛ ਤੇ ਗਲਤ ਨਹੀਂ ਹੋ ਰਿਹਾ, ਉਹ ਵਾਪਸ ਚਲਿਆ ਗਿਆ। ਪਰ ਇਧਰੋਂ ਪੈਂਦੇ ਖਾਂ ਜਿਹੜਾ ਸੀ ਉਹ ਵੀ ਈਰਖਾਲੂ ਬਣ ਗਿਆ। ਪੈਂਦੇ ਖਾਂ ਨੇ ਜਲੰਧਰ ਦੇ ਸੂਬੇਦਾਰ ਦੇ ਨਾਲ ਗੰਢ ਤੁੱਕ ਕੀਤੀ। ਉਹ ਫਿਰ ਦੋਨੋਂ ਜਣੇ ਚੜ੍ਹਾਈ ਕਰਕੇ ਆਉਂਦੇ ਨੇ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਕਰਤਾਰਪੁਰ ਚੌਥੀ ਜੰਗ ਹੋਈ। ਪੈਂਦੇ ਖਾਂ ਮਾਰਿਆ ਗਿਆ। ਜਿਹੜਾ ਜਲੰਧਰ ਦਾ ਸੂਬੇਦਾਰ ਸੀ ਉਹ ਭੱਜਣ ਲੱਗਾ, ਉਹਨੂੰ ਬਾਬਾ ਗੁਰਦਿੱਤਾ ਜੀ ਫੜਦੇ ਨੇ, ਉਹਨੂੰ ਵੀ ਕਤਲ ਕੀਤਾ ਗਿਆ, ਮਾਰਿਆ ਗਿਆ। ਇਹ ਜਿਹੜੀ ਜੰਗ ਕਰਤਾਰਪੁਰ ਦੀ ਜੰਗ ਹੋਈ, ਇਹਦੇ ਵਿੱਚ ਬਾਬਾ ਗੁਰਦਿੱਤਾ ਜੀ ਵੀ ਲੜਦੇ ਨੇ। ਇਸੇ ਜੰਗ ਦੇ ਵਿੱਚ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਲੜਦੇ ਨੇ। ਇਸੇ ਜੰਗ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਨਾਮ ਦਿੱਤਾ ਗਿਆ, ਤੁਹਾਡਾ ਨਾਮ ਤੇਗ ਬਹਾਦਰ ਹੋਵੇਗਾ, ਤਿਆਗ ਮੱਲ ਲਈ। ਇਹ ਜਿਹੜੀ ਜੰਗ ਸੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨੇ ਵੀ ਅੱਖੀਂ ਦੇਖੀ। ਇਹ ਜਿਹੜੀ ਜੰਗ ਸੀ ਗੁਰੂ ਕੇ ਮਹਿਲਾਂ ਨੇ ਵੀ ਕੋਠਿਆਂ ਤੇ ਚੁਬਾਰਿਆਂ ਤੇ ਚੜ੍ਹ ਕੇ ਦੇਖੀ। ਚੌਥੀ ਜੰਗ ਹੋਈ, ਸਮਾਂ ਬੀਤਦਾ ਗਿਆ, ਸੰਨ 1644 ਦਾ ਸਮਾਂ ਆਇਆ। ਇਹ ਜਿਹੜਾ ਸਮਾਂ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗਦੇ ਨੇ। ਆਪਣੇ ਪੋਤਰੇ ਨੂੰ ਗੁਰਤਾ ਗੱਦੀ ਦਿੱਤੀ। ਧੀਰਮਲ ਬੜਾ ਖਪਿਆ।
ਬੜੀ ਉਹਨੇ ਈਰਖਾ ਕੀਤੀ ਗੁਰੂ ਸਾਹਿਬ ਜੀ ਦੇ ਨਾਲ ਕਿ ਗੱਦੀ ਮੈਨੂੰ ਮਿਲਣੀ ਚਾਹੀਦੀ ਸੀ, ਪਰ ਨਹੀਂ ਮਿਲੀ। ਗੁਰੂ ਹਰਿ ਸਾਹਿਬ ਮਹਾਰਾਜ 14 ਸਾਲ ਦੇ ਨੇ। 14 ਸਾਲ ਦੀ ਉਮਰ ਦੇ ਅੰਦਰ ਗੁਰਤਾ ਗੱਦੀ ਦੀ ਦਾਤ ਗੁਰੂ ਹਰਿ ਸਾਹਿਬ ਮਹਾਰਾਜ ਨੂੰ ਮਿਲੀ ਤੇ ਧੰਨ ਸ੍ਰੀ ਗੁਰੂ ਹਰਿ ਸਾਹਿਬ ਮਹਾਰਾਜ ਜੀ ਨੇ ਗੁਰਤਾ ਗੱਦੀ ਤੇ ਬੈਠਦਿਆਂ ਸਾਰ ਹੀ ਹੁਕਮ ਕੀਤਾ ਕਿ ਹਮੇਸ਼ਾ ਹੀ ਗੁਰੂ ਦੀ ਰਜ਼ਾ ਦੇ ਵਿੱਚ ਚੱਲਣਾ ਹੈ ਤੇ ਹਮੇਸ਼ਾ ਆਪਣੇ ਗੁਰੂ ਤੇ ਭਰੋਸਾ ਵੀ ਰੱਖਣਾ ਹੈ, ਸਤਿਨਾਮ ਦਾ ਜਾਪ ਕਰਨਾ ਹੈ। ਇਹ ਪਹਿਲਾ ਉਪਦੇਸ਼ ਗੁਰੂ ਹਰਿ ਸਾਹਿਬ ਨੇ ਦਿੱਤਾ ਸੀ। ਉਪਦੇਸ਼ ਦਿੱਤਾ ਸੀ ਕਿ ਹਮੇਸ਼ਾ ਗੁਰੂ ਤੇ ਭਰੋਸਾ ਰੱਖਣਾ ਹੈ ਤੇ ਸਿੱਖ ਦਾ ਭਰੋਸਾ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਹੋਣਾ ਚਾਹੀਦਾ ਹੈ, ਕਿਸੇ ਹੋਰ ਜਗ੍ਹਾ ਤੇ ਨਹੀਂ। ਸਤਿਗੁਰੂ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਆਪਣੇ ਦਾਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਹੁਕਮ ਦੇ ਅਨੁਸਾਰ ਹਮੇਸ਼ਾ ਆਪਣੇ ਨਾਲ 2200 ਘੋੜਸਵਾਰ ਰੱਖਦੇ ਨੇ, ਕਿਉਂਕਿ ਉਹਨਾਂ ਨੇ ਬਚਨ ਕੀਤੇ ਸੀ ਕਿ ਤੁਹਾਡੇ ਉੱਪਰ ਜਿਹੜਾ ਚੜ੍ਹਾਈ ਕਰਕੇ ਆਵੇਗਾ ਨਾ, ਰਸਤੇ ਦੇ ਵਿੱਚ ਹੀ ਨਾਸ਼ ਹੋਵੇਗਾ, ਤੁਹਾਡੇ ਤੱਕ ਨਹੀਂ ਪਹੁੰਚ ਸਕੇਗਾ, ਪਰ ਤੁਸੀਂ ਫਿਰ ਵੀ ਆਪਣੇ ਨਾਲ ਹਮੇਸ਼ਾ 2200 ਘੋੜਸਵਾਰ ਰੱਖਣੇ ਨੇ। ਔਰ ਇਤਿਹਾਸ ਗਵਾਹ ਹੈ ਕਿ ਜਦੋਂ ਗੁਰੂ ਹਰਿ ਸਾਹਿਬ ਮਹਾਰਾਜ ਦੇ ਉੱਪਰ ਤਿੰਨ ਵਾਰ ਫੌਜਾਂ ਚੜ੍ਹਾਈ ਕਰਕੇ ਆਉਂਦੀਆਂ ਨੇ, ਪਹਿਲੀ ਵਾਰ ਫੌਜ ਚੜ੍ਹਾਈ ਕਰਕੇ ਆਈ, ਰਸਤੇ ਦੇ ਵਿੱਚ ਆਉਂਦਿਆਂ ਜਦੋਂ ਰਾਤ ਫੌਜ ਰੁਕੀ ਤਾਂ ਉਹਨਾਂ ਨੇ ਕਿਸੇ ਜਾਨਵਰ ਦਾ ਕੱਚਾ ਮਾਸ ਖਾ ਲਿਆ। ਉਹਨਾਂ ਦੇ ਜਰਨੈਲ ਨੇ ਕੱਚਾ ਮਾਸ ਖਾਣ ਦੇ ਨਾਲ ਉਹਦੀ ਮੌਤ ਹੋ ਗਈ। ਜਦੋਂ ਜਰਨੈਲ ਹੀ ਮਰ ਗਿਆ ਤੇ ਫੌਜਾਂ ਵਾਪਸ ਚਲੀਆਂ ਗਈਆਂ। ਦੂਜੀ ਵਾਰ ਫੌਜ ਆਈ, ਫਿਰ ਜਦੋਂ ਰਾਤ ਆਰਾਮ ਕਰਨ ਲਈ ਰੁਕੇ ਤਾਂ ਤੰਬੂ ਦੇ ਵਿੱਚ ਆਣ ਕੇ ਉਹਨਾਂ ਦੇ ਜਰਨੈਲ ਨੂੰ ਉਹਨਾਂ ਦੇ ਕਿਸੇ ਦੁਸ਼ਮਣ ਨੇ ਕਤਲ ਕਰ ਦਿੱਤਾ। ਫਿਰ ਜਰਨੈਲ ਮਰ ਗਿਆ, ਫਿਰ ਫੌਜਾਂ ਮੁੜ ਗਈਆਂ। ਤੀਜੀ ਵਾਰ ਫਿਰ ਜਿਹੜੀ ਫੌਜ ਸੀ ਫਿਰ ਚੜ੍ਹਾਈ ਕਰਕੇ ਆਈ। ਇਸ ਵਾਰ ਇਸ ਸਾਰੀ ਫੌਜ ਨੂੰ ਕਹਿੰਦੇ ਨੇ ਕਿ ਰਸਤੇ ਦੇ ਵਿੱਚ ਚੇਚਕ ਦੀ ਭਿਆਨਕ ਬਿਮਾਰੀ ਨੇ ਆਣ ਕੇ ਉਹਨਾਂ ਦੇ ਉੱਪਰ ਵਾਰ ਕੀਤਾ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਲਿਆ। ਕਈ ਸਿਪਾਹੀ ਮਰੇ ਤੇ ਜਦੋਂ ਇਹ ਸਿਪਾਹੀ ਮਰਨ ਲੱਗੇ, ਕਿਸੇ ਜਰਨੈਲ ਨੂੰ ਆਖਿਆ ਗਿਆ ਕਿ ਤੁਸੀਂ ਗੁਰੂ ਸਾਹਿਬ ਤੇ ਹਮਲਾ ਕਰਨ ਚੱਲੇ ਸੀ, ਇਹ ਗੁਰੂ ਸਾਹਿਬ ਦੀ ਕਰੋਪੀ ਤੁਹਾਨੂੰ ਲੱਗੀ ਹੈ। ਉੱਥੋਂ ਤੀਜੀ ਵਾਰ ਫੌਜਾਂ ਫਿਰ ਵਾਪਸ ਮੁੜ ਗਈਆਂ। ਗੁਰੂ ਸਾਹਿਬ ਨੇ ਕਿਹਾ ਸੀ ਨਾ ਕਿ ਜਿਹੜਾ ਚੜ੍ਹਾਈ ਕਰਕੇ ਆਵੇਗਾ ਰਸਤੇ ਵਿੱਚ ਹੀ ਮੁੱਕ ਜਾਏਗਾ, ਤੇ ਸੱਚਮੁੱਚ ਇੰਜ ਹੀ ਹੋਇਆ, ਫੌਜਾਂ ਕਦੇ ਗੁਰੂ ਸਾਹਿਬ ਤੱਕ ਪਹੁੰਚ ਹੀ ਨਹੀਂ ਸਕੀਆਂ। ਸਮਾਂ ਬੀਤਦਾ ਗਿਆ, ਧੰਨ ਸ੍ਰੀ ਗੁਰੂ ਹਰਿ ਸਾਹਿਬ ਮਹਾਰਾਜ ਜੰਗਲ ਦੇ ਵਿੱਚ ਜਾਂਦੇ ਨੇ, ਸ਼ਿਕਾਰ ਖੇਡਣ ਜਾਂਦੇ ਨੇ, ਪਰ ਦਿਲ ਦੇ ਅੰਦਰ ਕੋਮਲਤਾ ਇੰਨੀ ਹੈ ਕਿ ਸ਼ਿਕਾਰ ਨੂੰ ਕਦੇ ਮਾਰਿਆ ਤੱਕ ਨਹੀਂ। ਜਿਉਂਦਾ ਫੜ ਕੇ ਲਿਆਉਂਦੇ ਨੇ ਤੇ ਉਹਨਾਂ ਨੇ ਇੱਕ ਚਿੜੀਆ ਘਰ ਬਣਾਇਆ ਸੀ, ਉੱਥੇ ਛੱਡ ਦਿੰਦੇ ਨੇ। ਸ਼ੇਰ ਵੀ ਫੜ ਕੇ ਲਿਆਂਦੇ, ਪੰਛੀ ਵੀ ਲਿਆਂਦੇ, ਹਿਰਨ ਵੀ ਲਿਆਂਦੇ, ਪਰ ਸਭ ਨੂੰ ਉੱਥੇ ਛੱਡਿਆ ਗਿਆ। ਇੱਕ ਤਲਾਬ ਦੇ ਵਿੱਚੋਂ ਸਾਰੇ ਪਾਣੀ ਪੀਂਦੇ ਨੇ ਤੇ ਦੂਰੋਂ ਦੂਰੋਂ ਲੋਕ ਇਹ ਕੌਤਕ ਦੇਖਣ ਆਉਂਦੇ ਨੇ ਕਿ ਇੱਕੋ ਤਲਾਬ ਦੇ ਵਿੱਚੋਂ ਸ਼ੇਰ ਵੀ ਪਾਣੀ ਪੀਂਦਾ ਹੈ, ਹਿਰਨ ਵੀ ਪਾਣੀ ਪੀਂਦਾ ਹੈ, ਇੱਕ ਦੂਜੇ ਨੂੰ ਕਦੇ ਮਾਰਦੇ ਨਹੀਂ। ਗੁਰੂ ਸਾਹਿਬ ਨੇ ਕਦੇ ਕਿਸੇ ਪੰਛੀ ਨੂੰ, ਕਦੇ ਕਿਸੇ ਸ਼ਿਕਾਰੀ ਨੂੰ ਜ਼ਖਮੀ ਤੱਕ ਨਹੀਂ ਸੀ ਕੀਤਾ।
ਕੋਮਲਤਾ ਉਹੀ ਉਹ ਬਚਪਨ ਵਾਲੀ, ਜਦੋਂ ਫੁੱਲ ਟੁੱਟਦਾ ਹੈ ਤੇ ਰੋਣ ਲੱਗ ਪੈਂਦੇ ਨੇ। ਅੱਜ ਜਾਨਵਰਾਂ ਨੂੰ ਕਿਵੇਂ ਮਾਰ ਸਕਦੇ ਸਨ? ਕਦੇ ਕਿਸੇ ਜਾਨਵਰ ਨੂੰ ਨਹੀਂ ਮਾਰਿਆ। ਧੰਨ ਸ੍ਰੀ ਗੁਰੂ ਹਰਿ ਸਾਹਿਬ ਮਹਾਰਾਜ ਜੀ ਨੇ ਅਨੇਕਾਂ ਥਾਵਾਂ ਤੇ ਜਾ ਕੇ ਪ੍ਰਚਾਰ ਕੀਤਾ। ਆਪਣੇ ਲਾਗੇ ਕਰਤਾਰਪੁਰ ਸਾਹਿਬ ਮਹਾਰਾਜ ਇੱਥੇ ਵੀ ਆਏ। ਇੱਥੇ ਆਣ ਕੇ ਭਾਈ ਭਗਤੂ ਜੀ ਦੀ ਇੱਕ ਸਮਾਧ ਹੈ। ਉਹ ਜਿਹੜੀ ਸਮਾਧ ਹੈ, ਗੁਰੂ ਅਰਜਨ ਦੇਵ ਜਿਹੜਾ ਸਕੂਲ ਹੈ ਨਾ ਅੱਜ ਕਰਤਾਰਪੁਰ, ਉਹਦੇ ਗਰਾਊਂਡ ਦੇ ਇੱਕ ਕਿਨਾਰੇ ਦੇ ਉੱਪਰ ਸ਼ਮਸ਼ਾਨ ਘਾਟ ਬਣਿਆ ਹੈ। ਸੰਘਣੇ ਰੁੱਖਾਂ ਦੇ ਵਿੱਚ ਉਹਨਾਂ ਦੀ ਭਾਈ ਭਗਤੂ ਜੀ ਦੀ ਸਮਾਧ ਬਣੀ ਹੈ। ਅੰਦਰ ਜਾਵਾਂਗੇ ਤੇ ਉਹਨਾਂ ਦੀ ਇੱਕ ਛੋਟੀ ਜਿਹੀ ਮੂਰਤੀ ਵੀ ਉਹਨਾਂ ਨੇ ਰੱਖੀ ਹੈ। ਬਹੁਤਾ ਕਿਸੇ ਕਰਤਾਰਪੁਰ ਵਾਸੀਆਂ ਨੂੰ ਨਹੀਂ ਪਤਾ ਕਿ ਭਾਈ ਭਗਤੂ ਦੀ ਸਮਾਧ ਇੱਥੇ ਹੈ ਜਾਂ ਇੱਥੇ ਗੁਰੂ ਸਾਹਿਬ ਆਏ ਨੇ, ਕਿਸੇ ਨੂੰ ਨਹੀਂ ਪਤਾ। ਉੱਥੇ ਸ਼ਮਸ਼ਾਨ ਘਾਟ ਹੈ ਤੇ ਅੱਜ ਵੀ ਕਰਤਾਰਪੁਰ ਸ਼ਹਿਰ ਦੇ ਜਿਹੜੇ ਲੋਕ ਨੇ ਨਾ, ਭਾਈ ਭਗਤੂ ਜੀ ਦੀ ਸਮਾਧ ਦੇ ਲਾਗੇ ਆਪਣੇ ਜੀਆਂ ਦਾ ਅੰਤਿਮ ਸੰਸਕਾਰ ਕਰਨਾ ਸਭ ਤੋਂ ਵੱਡਾ ਪੁੰਨ ਦਾ ਕੰਮ ਸਮਝਦੇ ਨੇ, ਉੱਥੇ ਲੈ ਕੇ ਜਾਂਦੇ ਨੇ। ਅੱਜ ਵੀ ਸੰਸਕਾਰ ਹੁੰਦੇ ਨੇ। ਇੱਕ ਪਾਸੇ ਭਾਈ ਭਗਤੂ ਜੀ ਦੀ ਸਮਾਧ ਹੈ। ਭਾਈ ਭਗਤੂ ਜੀ ਜਿਹੜੇ ਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਵੇਲੇ ਗੁਰੂ ਚਰਨਾਂ ਦੇ ਵਿੱਚ ਆਏ। ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਤੁਹਾਡੇ ਘਰ ਪੁੱਤਰ ਪੈਦਾ ਹੋਵੇਗਾ। ਪੁੱਤਰ ਵੀ ਪੈਦਾ ਹੋਇਆ, ਉਹਦਾ ਨਾਮ ਰੱਖਿਆ ਗਿਆ ਭਾਈ ਆਦਮ। ਭਾਈ ਆਦਮ ਜਿਹੜਾ ਸੀ ਗਾਂਹ ਚੱਲ ਕੇ ਇਹਨਾਂ ਦੇ ਕੁੱਲ ਦੇ ਵਿੱਚੋਂ ਇੱਕ ਪੁੱਤਰ ਪੈਦਾ ਹੋਇਆ। ਉਹ ਜਿਹੜਾ ਪੁੱਤਰ ਸੀ ਉਹਦਾ ਨਾਮ ਰੱਖਿਆ ਗਿਆ ਬਾਬਾ ਫਤਿਹ ਸਿੰਘ। ਇਹ ਫਤਿਹ ਸਿੰਘ ਉਹ ਸੀ ਜਿਨਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਤੇ ਸਰਹੰਦ ਨੂੰ ਫਤਿਹ ਕਰਨ ਆਇਆ, ਸਰਹੰਦ ਦੀ ਜੰਗ ਦੇ ਵਿੱਚ ਬਾਬਾ ਫਤਿਹ ਸਿੰਘ ਨੇ ਕਹਿੰਦੇ ਨੇ ਵਜ਼ੀਰ ਖਾਨ ਦਾ ਸਿਰ ਆਪਣੀ ਤਲਵਾਰ ਦੇ ਨਾਲ ਲਾਇਆ ਸੀ। ਵਜ਼ੀਰ ਖਾਨ ਨੂੰ ਮਾਰਨ ਵਾਲਾ ਭਾਈ ਆਦਮ ਦੇ ਕੁੱਲ ਦੇ ਵਿੱਚੋਂ ਬਾਬਾ ਫਤਿਹ ਸਿੰਘ ਸੀ। ਭਾਈ ਇਸ ਭਗਤੂ ਜੀ ਨੇ ਗੁਰੂ ਘਰ ਦੀ ਬੜੀ ਸੇਵਾ ਕੀਤੀ। ਧੰਨ ਸ੍ਰੀ ਗੁਰੂ ਹਰਿ ਸਾਹਿਬ ਮਹਾਰਾਜ ਦੇ ਸਮੇਂ ਬਜ਼ੁਰਗ ਹੋ ਗਏ, ਕੀਰਤਪੁਰ ਸਾਹਿਬ ਵੀ ਗਏ ਤੇ ਕੀਰਤਪੁਰ ਸਾਹਿਬ ਤੋਂ ਕਰਤਾਰਪੁਰ ਆਏ। ਇੱਥੇ ਜਦੋਂ ਆਏ ਅੰਤਲਾ ਸਮਾਂ ਆਇਆ, ਅਰਦਾਸ ਕੀਤੀ ਕਿ ਮਹਾਰਾਜ ਮੇਰੇ ਅੰਤਲਾ ਸਮਾਂ ਤੁਸੀਂ ਸਾਂਭਣਾ ਹੈ। ਕੀਰਤਪੁਰ ਸਾਹਿਬ ਤੋਂ ਗੁਰੂ ਹਰਿ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਆਉਂਦੇ ਨੇ ਤੇ ਇੱਥੇ ਆਣ ਕੇ ਆਪਣੇ ਹੱਥੀਂ ਭਾਈ ਭਗਤੂ ਜੀ ਦਾ ਅੰਤਿਮ ਸੰਸਕਾਰ ਕਰਦੇ ਨੇ। ਸਿੱਖਾਂ ਨੇ ਕਿਹਾ ਸੀ ਕਿ ਮਹਾਰਾਜ ਤੁਸੀਂ ਇਹਦਾ ਸੰਸਕਾਰ ਕਰਦੇ ਹੋ। ਭਾਈ ਭਗਤੂ ਦੇ ਦੋ ਪੁੱਤਰ ਨੇ, ਇੱਕ ਦਾ ਨਾਮ ਸੀ ਭਾਈ ਗੌਰਾ, ਇੱਕ ਦਾ ਨਾਮ ਸੀ ਭਾਈ ਜੀਵਨ। ਬੜੇ ਯੋਧੇ ਸਨ ਤੇ ਗੁਰੂ ਦੇ ਬਚਨਾਂ ਨੂੰ ਇੰਨੇ ਮੰਨਦੇ ਸਨ ਕਿ ਇੱਕ ਵਾਰ ਭਾਈ ਜੀਵਨ ਜੀ ਜਿਹੜੇ ਨੇ ਗੁਰੂ ਹਰਿ ਸਾਹਿਬ ਮਹਾਰਾਜ ਬੈਠੇ ਸਨ, ਇੱਕ ਬ੍ਰਾਹਮਣ ਦਾ ਪੁੱਤਰ ਮਰ ਗਿਆ। ਧੀਰਮਨ ਨੇ ਆਖਿਆ ਕਿ ਤੇਰਾ ਪੁੱਤਰ ਜਿਉਂਦਾ ਹੋ ਸਕਦਾ। ਉਹ ਕਹਿਣ ਲੱਗਾ ਕਿਵੇਂ? ਕਹਿਣ ਲੱਗਾ ਆਪਣੇ ਸ਼ਹਿਰ ਦੇ ਵਿੱਚ ਗੁਰੂ ਹਰਿ ਸਾਹਿਬ ਆਏ ਨੇ, ਤੂੰ ਉਹਨਾਂ ਦੇ ਕੋਲ ਚਲਿਆ ਜਾ, ਤੇਰਾ ਪੁੱਤਰ ਜਿਉਂਦਾ ਕਰਨਗੇ। ਹੁਣ ਉਹਦੀ ਚਾਲ ਸੀ ਕਿ ਜੇ ਜਿਉਂਦਾ ਨਾ ਕਰ ਸਕੇ ਮੈਂ ਕਹਾਂਗਾ ਕਾਹਦੇ ਗੁਰੂ ਨੇ ਪੁੱਤਰ ਹੀ ਨਹੀਂ ਜਿਉਂਦਾ ਕਰ ਸਕੇ, ਤੇ ਜੇ ਕਰ ਦਿੱਤਾ ਮੈਂ ਕਹਾਂਗਾ ਗੁਰੂ ਨੇ ਕਰਾਮਾਤ ਵਿਖਾਈ ਹੈ, ਉੱਥੇ ਵਿਰੋਧ ਕਰਾਂਗਾ। ਅੱਜ ਕਹਿੰਦੇ ਨੇ ਬ੍ਰਾਹਮਣ ਪੁੱਤਰ ਲੈ ਕੇ ਆਇਆ ਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨੂੰ ਕਹਿੰਦਾ, ਪੁੱਤਰ ਜਿਉਂਦਾ ਕਰ ਦਿਓ। ਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਹਿੰਦੇ ਨੇ, ਇਹ ਹੋ ਨਹੀਂ ਸਕਦਾ। ਕਹਿਣ ਲੱਗਾ, ਮਹਾਰਾਜ ਮੈਨੂੰ ਨਹੀਂ ਪਤਾ, ਤੁਸੀਂ ਕਰ ਦਿਓ। ਸੰਗਤਾਂ ਨੇ ਵੀ ਜ਼ੋਰ ਪਾਇਆ, ਮਹਾਰਾਜ ਕੋਈ ਗੱਲ ਨੂੰ, ਬੜਾ ਰੋਂਦਾ ਹੈ, ਕੱਲਾ ਪੁੱਤਰ ਸੀ, ਤੁਸੀਂ ਜਿਉਂਦਾ ਕਰ ਦਿਓ। ਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਹਿੰਦੇ ਨੇ, ਤੁਸੀਂ ਸਾਰੇ ਐਡੀ ਜਿੱਦ ਕਰਦੇ ਹੋ, ਬੇਨਤੀਆਂ ਕਰਦੇ ਹੋ, ਤੇ ਸਾਰੀ ਸੰਗਤ ਦੇ ਵਿੱਚੋਂ ਕੋਈ ਐਸਾ ਸਿੱਖ ਉੱਠ ਕੇ ਖੜਾ ਹੋਵੇ ਜਿਹੜਾ ਆਪਣੇ ਪ੍ਰਾਣ ਤਿਆਗ ਦੇਵੇ ਤੇ ਅਸੀਂ ਬ੍ਰਾਹਮਣ ਦਾ ਪੁੱਤਰ ਜਿਉਂਦਾ ਕਰ ਦੇਵਾਂਗੇ। ਸਭ ਨੇ ਨੀਵੀਆਂ ਪਾ ਲਈਆਂ। ਜਦੋਂ ਗੁਰੂ ਹਰਿ ਰਾਇ ਸਾਹਿਬ ਨੇ ਕਿਹਾ ਕਿ ਕੋਈ ਉੱਠ ਕੇ ਖੜਾ ਹੋਵੇ, ਇਹਦੇ ਬਦਲੇ ਆਪਣੇ ਪ੍ਰਾਣ ਤਿਆਗ ਦੇਵੇ, ਤਾਂ ਉਸ ਸਮੇਂ ਸੰਗਤ ਦੇ ਵਿੱਚੋਂ ਸਿਰਫ ਇੱਕ ਜਣਾ ਉੱਠ ਕੇ ਖੜਾ ਹੋਇਆ ਸੀ। ਉਹ ਭਾਈ ਭਗਤੂ ਜੀ ਦਾ ਪੁੱਤਰ ਸੀ ਭਾਈ ਜੀਵਨ। ਚੁੱਪਚਾਪ ਸੰਗਤ ਦੇ ਵਿੱਚੋਂ ਉੱਠ ਕੇ ਖੜਾ ਹੋਇਆ, ਬਾਹਰ ਜਾ ਕੇ ਖੂਹ ਦੇ ਕੋਲ ਲੰਮਾ ਪੈ ਕੇ ਉੱਪਰ ਉਹਨੇ ਕੱਪੜਾ ਤਾਣਿਆ ਤੇ ਆਪਣੇ ਪ੍ਰਾਣ ਤਿਆਗ ਦਿੱਤੇ। ਇੱਧਰ ਕਹਿੰਦੇ ਨੇ ਕਿ ਇਹ ਬ੍ਰਾਹਮਣ ਦਾ ਪੁੱਤਰ ਉੱਠ ਕੇ ਖੜਾ ਹੋ ਗਿਆ। ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਹਿਣ ਲੱਗੇ, ਵਾਹ ਭਾਈ ਜੀਵਨ, ਤੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਸਿੱਖੀ ਨੂੰ ਕਮਾਇਆ ਹੈ, ਗੁਰੂ ਦੇ ਬਚਨਾਂ ਨੂੰ ਕਮਾਇਆ ਹੈ। ਕਿਹਾ ਤੇ ਸਿਰਫ ਇੰਨਾ ਸੀ ਨਾ, ਕੋਈ ਉੱਠ ਕੇ ਖੜਾ ਹੋਵੇ ਤੇ ਆਪਣੇ ਪ੍ਰਾਣ ਤਿਆਗ ਦੇਵੇ। ਤੂੰ ਗੁਰੂ ਦੇ ਬਚਨ ਕਦੇ ਅਜਾਈਂ ਨਹੀਂ ਜਾਣ ਦਿੱਤੇ। ਮਹਾਰਾਜ ਨੇ ਬਚਨ ਕੀਤੇ ਕਿ ਭਾਈ ਭਗਤੂ ਦੇ ਘਰ ਦੇ ਵਿੱਚ, ਭਾਈ ਜੀਵਨ ਦੇ ਘਰ ਦੇ ਵਿੱਚ ਕਦੇ ਕਿਸੇ ਚੀਜ਼ ਦੀਆਂ ਕਮੀਆਂ ਨਹੀਂ ਹੋਣਗੀਆਂ। ਉਸ ਭਾਈ ਭਗਤੂ ਦਾ ਅੰਤਿਮ ਸੰਸਕਾਰ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਰਦੇ ਨੇ। ਸਿੱਖਾਂ ਨੇ ਕਿਹਾ, ਮਹਾਰਾਜ ਦੇ ਦੋ ਪੁੱਤਰ ਨੇ, ਤੁਸੀਂ ਕਿਉਂ ਕਰਨ ਆਏ? ਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਹਿੰਦੇ ਨੇ, ਨਹੀਂ, ਇਹਦੇ ਦੋ ਪੁੱਤਰ ਨੇ ਭਾਵੇਂ, ਪਰ ਭਾਈ ਭਗਤੂ ਜਿਹੜਾ ਇਹ ਗੁਰੂ ਦਾ ਪੁੱਤਰ ਸੀ। ਕਹਿਣ ਲੱਗੇ, ਮਹਾਰਾਜ ਕਿਵੇਂ? ਸਤਿਗੁਰੂ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਹਿੰਦੇ ਨੇ, ਦੇਖੋ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਘਰ ਚਾਰ ਪੁੱਤਰਾਂ ਨੇ ਜਨਮ ਲੈਣਾ ਸੀ। ਪਰ ਜਦੋਂ ਚਾਰ ਪੁੱਤਰਾਂ ਨੇ ਜਨਮ ਲੈਣਾ ਸੀ ਤੇ ਇਹ ਭਾਈ ਆਦਮ ਜਿਹੜਾ ਸੀ ਨਾ, ਗੁਰੂ ਦੇ ਕੋਲ ਚੱਲ ਕੇ ਗਿਆ, ਬੇਨਤੀ ਕੀਤੀ, ਮਹਾਰਾਜ ਪੁੱਤਰ ਦਿਓ। ਤੇ ਸਤਿਗੁਰੂ ਜੀ ਕਹਿਣ ਲੱਗੇ, ਤੇਰੇ ਕਰਮਾਂ ਦੇ ਵਿੱਚ ਨਹੀਂ। ਕਹਿਣ ਲੱਗਾ, ਮਹਾਰਾਜ ਤੁਹਾਡੇ ਦਰ ਤੇ ਆਇਆ ਤੇ ਪੁੱਤਰ ਨਾ ਮਿਲੇ, ਇਹ ਹੋ ਨਹੀਂ ਸਕਦਾ। ਤੇ ਉਸ ਸਮੇਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿਣ ਲੱਗੇ, ਚੱਲ ਠੀਕ ਹੈ, ਸਾਡੇ ਘਰ ਦੇ ਵਿੱਚ ਚਾਰ ਪੁੱਤਰਾਂ ਨੇ ਜਨਮ ਲੈਣਾ ਸੀ, ਪਰ ਹੁਣ ਸਾਡੇ ਘਰ ਦੇ ਵਿੱਚ ਤਿੰਨ ਪੁੱਤਰਾਂ ਦਾ ਜਨਮ ਹੋਵੇਗਾ ਤੇ ਚੌਂ ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਭਾਈ ਅਸੀਂ ਤੇਰੇ ਘਰ ਦੇ ਵਿੱਚ ਘੱਲਾਂਗੇ। ਉੱਥੇ ਫਿਰ ਕਹਿੰਦੇ ਨੇ ਕਿ ਭਾਈ ਆਦਮ ਦੇ ਘਰ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ ਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਕਹਿੰਦੇ ਨੇ, ਭਾਈ ਭਗਤੂ ਜਿਹੜਾ ਹੈ ਭਾਈ ਆਦਮ ਦਾ ਪੁੱਤਰ ਜ਼ਰੂਰ ਬਣ ਕੇ ਆਇਆ ਹੈ, ਪਰ ਹੈ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ ਆਪਣਾ ਪੁੱਤਰ ਬਣਨਾ ਸੀ, ਤਾਂ ਅਸੀਂ ਸੰਸਕਾਰ ਆਪਣੇ ਹੱਥੀਂ ਕਰਨ ਆਏ ਹਾਂ। ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਨੇ ਸੰਸਾਰ ਦੇ ਭਲੇ ਵਾਸਤੇ ਅਨੇਕਾਂ ਕਾਰਜ ਕੀਤੇ ਨੇ। ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਨੇ ਐਲਾਨ ਕੀਤਾ ਸੀ ਕਿ ਜਿੱਥੇ ਵੀ ਗੁਰਦੁਆਰਾ ਬਣੇ ਉੱਥੇ ਨਾਲ ਦਵਾਖਾਨੇ ਜ਼ਰੂਰ ਬਣਾਏ ਜਾਣ। ਅੱਜ ਸਾਡੀ ਬਦਕਿਸਮਤੀ, ਵੱਡੇ ਵੱਡੇ ਡੇਰੇ ਜ਼ਰੂਰ ਬਣਦੇ ਨੇ, ਪਰ ਕਦੇ ਕਿਸੇ ਬਾਬੇ ਨੇ ਆਪਣੇ ਡੇਰੇ ਦੇ ਵਿੱਚ ਦਵਾਖਾਨੇ ਨਹੀਂ ਬਣਾਏ।
ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਸਕੂਲ ਨਹੀਂ ਬਣਵਾਏ। ਪਰ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨੇ ਐਲਾਨ ਕੀਤਾ ਸੀ ਕਿ ਜਿੱਥੇ ਵੀ ਗੁਰੂ ਨਾਨਕ ਦਾ ਘਰ ਬਣੇਗਾ, ਉੱਥੇ ਦਵਾਖਾਨੇ ਬਣਾਏ ਜਾਣ, ਗਰੀਬਾਂ ਦਾ ਇਲਾਜ ਕੀਤਾ ਜਾਏ। ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ। ਆਪ ਸਭ ਸੰਗਤਾਂ ਨੂੰ ਇਸ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਗੁਰੂ ਸਾਹਿਬ ਜੀ ਦਾ ਇਤਿਹਾਸ ਬਹੁਤ ਲੰਮੇਰਾ ਹੈ, ਗਹਿਰਾਈ ਦੇ ਵਿੱਚ ਜਾਵਾਂਗੇ ਤੇ ਗੁਰੂ ਸਾਹਿਬ ਜੀ ਦੀਆਂ ਅਚਰਜ ਕੌਤਕ ਜਿਹੜੇ ਨੇ, ਉਹ ਕਦੇ ਸਮਝਣ ਦਾ ਯਤਨ ਕਰੀਏ ਤੇ ਸਮਾਂ ਬਹੁਤ ਲੱਗਦਾ ਹੈ, ਪਰ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਗੁਰੂ ਰੂਪ ਸੰਗਤ ਅਤੇ ਸਤਿਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ। ਆਓ ਅੰਤ ਗੁਰਫਤਿਹ ਦੀ ਸਾਂਝ ਕਰੀਏ। ਦਿਓ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।